ਸੋ ਜੀ, Wada Depot ਕਹਿੰਦਾ ਨਾ ਅਸੀਂ ਸੇਲ ਲਾਉਣੀ, ਨਾ ਅਸੀਂ ਡਿਸਕਾਊਂਟ ਦੇਣਾ, ਪਰ ਲੋਕਾਂ ਨੂੰ ਰੇਟ ਅਸੀਂ ਇਦਾਂ ਦੇ ਦੇਣੇ ਆ, ਨਾ ਫੈਕਟਰੀ ਤੇ ਨਾ ਮਿਲ ਕੋਈ ਦੇ ਨਹੀਂ ਸਕਦਾ। ਸਰ, ਬਹੁਤ ਵੱਡੀ ਗੱਲ ਆ, ਜਿਹੜੇ ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਤੁਸੀਂ ਸਾਢੇ ਤਿੰਨ ਸੌ ਸੂਟ ਦੇ ਰਹੇ ਹੋ, ਨਾ ਕੋਈ ਫੈਕਟਰੀ ਵਾਲਾ ਨਾ ਕੋਈ ਹੋਲਸੇਲਰ ਇਸ ਰੇਟ ਤੇ ਸੂਟ ਨਹੀਂ ਦਿੰਦਾ, ਉੱਤੋਂ ਤੁਸੀਂ ਕਹਿੰਦੇ ਸਿੰਗਲ ਸਿੰਗਲ ਲੈ ਜਾਓ।
ਇਹ ਸਿਰਫ ਪੰਜ ਤੋਂ ਦਸ ਰੁਪਏ ਪ੍ਰੋਫਿਟ ਨਾਲ ਚੀਜ਼ ਵੇਚਣੀ। ਪਹਿਲੇ ਦਿਨ ਤੋਂ ਇੱਕੋ ਚੀਜ਼ ਦੱਸੀ, ਇੱਥੇ ਕੋਈ ਸੇਲ ਨਹੀਂ ਹੈਗੀ, ਹਰ ਟਾਈਮ ਤੇ ਅਵੇਲੇਬਿਲਟੀ ਹੈ। ਜਿਹੜੀ ਅੱਜ ਦਾ ਸੂਟ ਹਜ਼ਾਰ ਬਾਰਾਂ ਸੌ ਦਾ ਵੇਚਦਾ, ਕੋਈ ਅੱਠ ਸੌ ਦਾ ਵੇਚੂ, ਕੋਈ ਸੱਤ ਸੌ ਦਾ ਵੇਚੂਗਾ। ਇੱਥੇ ਪੰਜ ਦਸ ਰੁਪਏ ਪ੍ਰੋਫਿਟ ਨਾਲ ਚੀਜ਼ ਮਿਲ ਜਾਣੀ, ਗਾਹਕ ਵੀ ਖੁਸ਼। ਜੇ ਇੱਕ ਰੰਗ ਦੇ ਵੀਹ ਚਾਹੀਦੇ, ਇੱਕ ਰੰਗ ਦੇ ਵੀਹ ਲੈ ਜਾਓ, ਪੰਜਾਹ ਚਾਹੀਦੇ ਪੰਜਾਹ ਲੈ ਜਾਓ, ਕਿਉਂਕਿ ਸਾਡੇ ਕੋਲ ਕੁਆਂਟੀਟੀ ਸੇਲ ਹੈਗੀ ਆ।
ਦੇਖੋ, ਸੂਟ ਵੀ ਪੂਰਾ ਹੈਵੀ, ਦੇਖੋ ਤੁਸੀਂ ਸਾਰਾ ਚੈੱਕ ਕਰ ਲਓ, ਫਰੰਟ ਪੂਰਾ ਹੈਵੀ, ਨਾਲ ਤੁਸੀਂ ਦੁਪੱਟੇ ਵੀ ਚੈੱਕ ਕਰ ਲਓ ਹਨਾ। ਹਜ਼ਾਰ ਬਾਰਾਂ ਸੌ ਦਾ ਸੂਟ ਸਾਢੇ ਤਿੰਨ ਸੌ ਦੇ ਵਿੱਚ, ਇਹਦੇ ਵਿੱਚ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਜਿੱਦਾਂ ਦਾ ਮਰਜ਼ੀ ਲੈ ਜਾਓ।
ਸਲਵਾਰ ਵਰਕ ਵਾਲਾ ਸੂਟ ਆ, ਫੋਟੋ ਵਾਲਾ ਡਿਜ਼ਾਈਨ ਆ, ਕੋਈ ਹਜ਼ਾਰ ਦਾ ਵੇਚੂ, ਕੋਈ ਬਾਰਾਂ ਸੌ ਦਾ, ਕੋਈ ਸੱਤ ਸੌ ਦਾ, ਕੋਈ ਅੱਠ ਸੌ ਦਾ।
ਹੂੰ ਪ੍ਰਿੰਟ ਵਾਲੇ ਸੂਟ ਹੈਗੇ ਆ, ਬਹੁਤ ਵੱਖੋ ਵੱਖਰੇ ਡਿਜ਼ਾਈਨ ਕਲਰ ਹੈਗੇ ਆ, ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਕਿੰਨੇ ਦਾ ਸੂਟ ਪੈ ਜਾਂਦਾ ਇਹ?
ਇੱਥੇ ਰੇਟ ਸਿਰਫ ਸਾਢੇ ਚਾਰ ਸੌ ਰੁਪਏ ਜੀ। ਦੇਖੋ ਜੀ, ਕਾਟਨ ਦਾ ਸੂਟ ਆ, ਪਿਓਰ ਐਕਸਪੋਰਟ ਕਾਟਨ ਦੇ ਵਿੱਚ ਆ। ਸਾਰੇ ਸੂਟ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈਗਾ ਇਹ।
ਪੰਦਰਾਂ ਪੰਦਰਾਂ ਸੌ ਵਾਲੇ ਸੂਟ ਇੱਥੇ ਤੁਹਾਨੂੰ ਮਿਲ ਜਾਣੇ ਆ ਪੰਜ ਸੌ ਪੰਜਾਹ ਦੇ ਵਿੱਚ। ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਆ, ਇਹ ਵੀ ਬੜੇ ਹੈਵੀ ਹੈਗੇ, ਪਰ ਰੇਟ ਪੰਜ ਸੌ ਪੰਜਾਹ ਸਿਰਫ।
ਦੇਖੀ, ਅੱਠ ਸੌ ਰੁਪਏ ਤੋਂ ਸ਼ਰਾਰੇ ਸਟਾਰਟ ਹੋ ਜਾਂਦੇ, ਸੱਤ ਸੌ ਅੱਠ ਸੌ ਤੋਂ ਸਟਾਰਟ ਹੋ ਕੇ ਸਾਡੇ ਕੋਲ ਪੈਂਤੀ ਚਾਲੀ ਹਜ਼ਾਰ ਦੀ ਰੇਂਜ ਤੱਕ ਤੁਹਾਨੂੰ ਸਾਰੀ ਵੈਰਾਈਟੀ ਦਿਖਾ।
ਸੋ ਜੀ, ਆਹ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਹੈਵੀ ਸੂਟ ਜੰਗਲ ਡਿਜ਼ਾਈਨ ਹੈਗੇ ਤਿੰਨ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ ਦੇ ਵਿੱਚ, ਪਰ Wada Depot ਨੇ ਇਹ ਵੀ ਤੁਹਾਨੂੰ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ ਦੇਣਾ।
ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਸੂਟ ਆ ਚੁੱਕੇ ਹੈਗੇ, ਅਲੱਗ-ਅਲੱਗ ਆਰਟੀਕਲ ਆ ਚੁੱਕੇ। ਨਾਲ ਦੇਖੋ ਪੂਰਾ ਫਰੰਟ ਹੈਵੀ ਆ ਚੁੱਕਾ ਤੇ ਨਾਲ ਦੇਖੋ ਘੇਰੇ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ, ਜਿਹੜਾ ਬਾਹਰ ਤੁਹਾਨੂੰ ਮਿਲਦਾ ਹੈਗਾ ਪੱਚੀ ਛੱਬੀ ਸੌ ਦਾ, ਆਪਾਂ ਦੇ ਸਿਰਫ ਬਾਰਾਂ ਸੌ ਤੇ ਪੰਜਾਹ ਰੁਪਏ ਵਿੱਚ।
ਦੇਖੋ, ਆਹ ਤੁਸੀਂ ਸੂਟ ਚੈੱਕ ਕਰ ਲਓ, ਪੂਰਾ ਲੱਦਿਆ ਪਿਆ ਸੂਟ ਆ, ਪਚਵੰਜਾ ਸੌ, ਛੇ ਹਜ਼ਾਰ, ਪੈਂਹਠ ਸੌ ਬਾਜ਼ਾਰਾਂ ਦੇ ਰੇਟ ਇਦਾਂ ਆ। ਬਾਜੂ ਤੇ ਵੀ ਕੰਮ ਆ, ਫਰੰਟ ਵੀ ਹੈਵੀ, ਦੁਪੱਟਾ ਵੀ ਆ, ਦੇਖੋ ਗਲੇ ਤੇ ਵੀ ਬੜਾ ਸੋਹਣਾ ਕੰਮ। ਇੱਥੇ ਰੇਟ ਹੈਗਾ ਸਿਰਫ ਦੋ ਹਜ਼ਾਰ ਪਚਾਨਵੇਂ। ਦੋ
ਸੋ ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ। ਚੰਗੀ ਤਰ੍ਹਾਂ ਸੂਟ ਦੇਖੋ, ਬਾਹਰ ਕੋਈ ਮੰਗਦਾ ਹੈਗਾ ਆ ਸਤਾਈ ਸੌ, ਕੋਈ ਮੰਗਦਾ ਅਠਾਈ ਸੌ, ਕੋਈ ਮੰਗਦਾ ਤਿੰਨ ਹਜ਼ਾਰ ਰੁਪਈਆ। ਪੂਰਾ ਫਰੰਟ ਹੈਵੀ ਆ ਚੁੱਕਾ, ਨਾਲ ਦੇਖੋ ਕਿੰਨਾ ਪਿਆਰਾ ਵਰਕ ਆ ਚੁੱਕਾ ਹੈ। ਫਰੰਟ ਦੇਖੋ ਤੇ ਨਾਲ ਦੇਖੋ ਬੈਕ ਕਿੰਨੀ ਵਧੀਆ ਆ ਚੁੱਕੀ ਹੈਗੀ ਆ।
ਆਹ ਦੇਖੋ, ਚੌਦਾਂ ਸੌ ਪਚਾਨਵੇਂ ਦੇ ਵਿੱਚ ਆਰਟੀਕਲ ਤੁਹਾਨੂੰ ਦਿਖਾ ਰਹੇ ਆ। ਚੌਦਾਂ ਸੌ ਪਚਾਨਵੇਂ ਚ ਨਾ ਕਿਸੇ ਨੇ ਦਿੱਤਾ, ਨਾ ਕਿਸੇ ਤੋਂ ਦੇ ਹੋਣਾ। ਹਰ ਇੱਕ ਤਰ੍ਹਾਂ ਦਾ ਆਰਟੀਕਲ ਤੁਸੀਂ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਅੱਠ ਹਜ਼ਾਰ, ਦਸ ਦਸ ਹਜ਼ਾਰ ਤੱਕ ਦੇ ਵੀ ਸੂਟ ਲੈਣੇ ਆ, ਉਹ ਤੁਹਾਨੂੰ ਇੱਥੋਂ ਮਿਲ ਜਾਣੇ ਆ। ਦੇਖੋ, ਸਾਡੇ ਕੋਲ ਸੱਤ ਸੌ ਰੁਪਏ, ਅੱਠ ਸੌ ਰੁਪਏ, ਨੌ ਸੌ ਰੁਪਏ ਤੋਂ ਸ਼ਰਾਰਾ, ਗਰਾਰਾ, ਲਹਿੰਗਾ, ਗੌਨ ਡਰੈਸ ਸ਼ੁਰੂ ਹੋ ਜਾਂਦਾ। ਸੋ ਜੀ, Wada Depot ਕਹਿੰਦਾ ਨਾ ਅਸੀਂ ਸੇਲ ਲਾਉਣੀ, ਨਾ ਅਸੀਂ ਡਿਸਕਾਊਂਟ ਦੇਣਾ, ਪਰ ਲੋਕਾਂ ਨੂੰ ਰੇਟ ਅਸੀਂ ਇਦਾਂ ਦੇ ਦੇਣੇ ਆ, ਨਾ ਫੈਕਟਰੀ ਤੇ ਨਾ ਮਿਲ ਕੋਈ ਦੇ ਨਹੀਂ ਸਕਦਾ। ਇੱਕ ਹੋਰ ਵੱਡਾ ਚੈਲੰਜ ਕਰਤਾ ਬਈ ਜੇ ਪੂਰੇ ਪੰਜਾਬ 'ਚ ਸਾਡੇ ਤੋਂ ਸਸਤਾ ਕਹਿੰਦੇ ਕੋਈ ਸੂਟ ਦਿੰਦਾ, ਉਹ ਸੂਟ ਵੀ ਲੈ ਕੇ ਆ ਜਾਓ, ਪੈਸੇ ਵਾਪਸ ਲੈ ਜਾਓ। ਸਰ, ਬਹੁਤ ਵੱਡੀ ਗੱਲ ਆ, ਜਿਹੜੇ ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਤੁਸੀਂ ਸਾਢੇ ਤਿੰਨ ਸੌ ਸੂਟ ਦੇ ਰਹੇ ਹੋ, ਨਾ ਕੋਈ ਫੈਕਟਰੀ ਵਾਲਾ ਨਾ ਕੋਈ ਹੋਲਸੇਲਰ ਇਸ ਰੇਟ ਤੇ ਸੂਟ ਨਹੀਂ ਦਿੰਦਾ, ਉੱਤੋਂ ਤੁਸੀਂ ਕਹਿੰਦੇ ਸਿੰਗਲ ਸਿੰਗਲ ਲੈ ਜਾਓ। ਕਰੀ ਕੀ ਜਾਂਦੇ ਹੋ ਸਰ?
ਭਾਜੀ ਇੱਥੇ ਕਰਦੇ ਕੁਛ ਨਹੀਂ ਹੈਗੇ, ਸਿਰਫ ਮੇਲੇ ਤੋਂ ਲੈ ਕੇ ਸਿਰਫ ਪੰਜ ਤੋਂ ਦਸ ਰੁਪਏ ਪ੍ਰੋਫਿਟ ਨਾਲ ਚੀਜ਼ ਵੇਚਣੀ। ਪਹਿਲੇ ਦਿਨ ਤੋਂ ਇੱਕੋ ਚੀਜ਼ ਦੱਸੀ, ਇੱਥੇ ਕੋਈ ਸੇਲ ਨਹੀਂ ਹੈਗੀ, ਹਰ ਟਾਈਮ ਤੇ ਅਵੇਲੇਬਿਲਟੀ ਆ। ਜਿਹੜੀ ਅੱਜ ਦਾ ਸੂਟ ਹਜ਼ਾਰ ਬਾਰਾਂ ਸੌ ਦਾ ਵੇਚਦਾ ਕੋਈ, ਅੱਠ ਸੌ ਦਾ ਵੇਚੂ, ਕੋਈ ਸੱਤ ਸੌ ਦਾ ਵੇਚੂਗਾ। ਇੱਥੇ ਪੰਜ ਦਸ ਰੁਪਏ ਪ੍ਰੋਫਿਟ ਨਾਲ ਚੀਜ਼ ਮਿਲ ਜਾਣੀ, ਗਾਹਕ ਵੀ ਖੁਸ਼ ਤੇ ਕੁਆਂਟੀਟੀ 'ਚ ਅਸੀਂ ਵੇਚਣਾ ਹੁੰਦਾ। ਫਿਰ ਕੁਆਂਟੀਟੀ 'ਚ ਕਈ ਚਾਹੇ ਕੋਈ ਇੱਕ ਪੀਸ ਲਵੇ, ਚਾਹੇ ਲਵੇ ਸੌ, ਉਹਦਾ ਕਾਰਨ ਇੱਕੋ ਹੀ ਆ, ਕੋਈ ਬੰਦਸ਼ ਨਹੀਂ ਹੈਗੀ। ਕਈ ਕਹਿੰਦੇ ਇੱਕ ਸੈੱਟ ਲੈਣਾ ਪੈਣਾ, ਕਈ ਹੋਲਸੇਲਰ ਕਹੂਗੇ ਦੋ ਸੈੱਟ ਲੈਣੇ ਪੈਣੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਇੱਕ ਰੰਗ ਦੇ ਵੀਹ ਚਾਹੀਦੇ, ਇੱਕ ਰੰਗ ਦੇ ਵੀਹ ਲੈ ਜਾਓ, ਪੰਜਾਹ ਚਾਹੀਦੇ ਪੰਜਾਹ ਲੈ ਜਾਓ, ਕਿਉਂਕਿ ਸਾਡੇ ਕੋਲ ਕੁਆਂਟੀਟੀ ਸੇਲ ਹੈਗੀ ਆ।
ਦੇਖੋ ਸੂਟ ਵੀ ਪੂਰਾ ਹੈਵੀ, ਦੇਖੋ ਤੁਸੀਂ ਸਾਰਾ ਚੈੱਕ ਕਰ ਲਓ, ਫਰੰਟ ਪੂਰਾ ਹੈਵੀ, ਨਾਲ ਤੁਸੀਂ ਦੁਪੱਟੇ ਵੀ ਚੈੱਕ ਕਰ ਲਓ ਹਨਾ। ਹਜ਼ਾਰ ਬਾਰਾਂ ਸੌ ਦਾ ਸੂਟ ਸਾਢੇ ਤਿੰਨ ਸੌ ਦੇ ਵਿੱਚ। ਇਹਦੇ ਵਿੱਚ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਜਿੱਦਾਂ ਦਾ ਮਰਜ਼ੀ ਲੈ ਜਾਓ। ਜਿਹੜੇ ਦੁਕਾਨਦਾਰ ਸੇਲ ਵੀ ਲਾਉਂਦੇ ਆ, ਤੁਸੀਂ ਸੇਲਾਂ ਨਾਲ ਵੀ ਸਸਤਾ ਕੱਪੜਾ ਤਿੰਨ ਸੌ ਪੈਂਹਠ ਦੇ ਦੇਈ ਜਾਂਦੇ ਹੋ।
ਭਾਜੀ ਉਹ ਸੇਲ ਇਸ ਕਰਕੇ ਲਾਉਂਦੇ, ਪਹਿਲਾਂ ਡਬਲ ਕੀਤੇ ਹੁੰਦੇ, ਫਿਰ ਅੱਧੇ ਕਰ ਦਿੰਦੇ ਆ, ਫਿਰ ਪੱਚੀ ਪਰਸੈਂਟ ਕਰਦੇ ਆ। ਇੱਥੇ ਸੇਲ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਕੁਆਂਟੀਟੀ 'ਚ ਸੇਲ ਪੱਚੀ ਤੋਂ ਤੀਹ ਹਜ਼ਾਰ ਪੀਸ ਰੋਜ਼ ਦਾ ਵਿਕਦਾ ਹੈਗਾ, ਇਸ ਕਰਕੇ ਸੇਲ ਲਾਉਣ ਦੀ ਉਦੋਂ ਨਹੀਂ ਲੋੜ ਪੈਂਦੀ ਹੈਗੀ ਇੱਥੇ।
ਸੋ ਇਹ ਵੀ ਮੈਂ ਦੇਖ ਰਿਹਾ, ਜੇ ਸਾਢੇ ਤਿੰਨ ਸੌ ਤੁਸੀਂ ਦੇ ਰਹੇ ਹੋ, ਉਹਦੇ ਵਿੱਚ ਡਿਜ਼ਾਈਨ ਵੀ ਬੜੇ ਹੈਗੇ ਆ। ਕੋਈ ਬੁਟੀਕਾਂ ਲੈ ਜਾਵੇ, ਕਢਾਈ ਵਾਲਾ ਲੈ ਜਾਵੇ, ਜਿੱਦਾਂ ਦਾ ਮਰਜ਼ੀ ਕੱਪੜਾ ਲੈ ਕੇ ਜਾ ਸਕਦਾ
ਆ ਦੇਖੋ ਪਿਓਰ ਕਾਟਨ ਦਾ ਸੂਟ ਹੈਗਾ, ਜਿਹੜਾ ਆਮ ਸੱਤ ਅੱਠ ਸੌ ਤੋਂ ਘੱਟ ਕੋਈ ਸ਼ੁਰੂ ਨਹੀਂ ਕਰਦਾ। ਇੱਥੇ ਸਾਢੇ ਤਿੰਨ ਸੌ ਰੁਪਏ ਦਾ ਸੂਟ ਆ, ਰੇਟ ਲੱਗੇ ਹੋਏ ਆ ਨਾਲ।
ਜੀ। ਸੋ ਆਹ ਦੇਖੋ, ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਇਆ ਸਾਢੇ ਤਿੰਨ ਸੌ ਦੇ ਵਿੱਚ। ਤੁਸੀਂ ਆ ਜਾਓ ਵੀ ਤੁਸੀਂ ਚਾਹੁੰਦੇ ਹੋ ਵੀ ਥੋੜਾ ਉੱਪਰਲੀ ਰੇਂਜ ਲੈਣੀ ਆ, ਆ ਜਾਓ ਸਾਢੇ ਚਾਰ ਸੌ ਦੇ ਵਿੱਚ ਲੈ ਜਾਓ। ਸਾਢੇ ਚਾਰ ਸੌ ਦੇ ਵਿੱਚ ਆ ਦੇਖੋ, ਵਿਆਹਾਂ ਸ਼ਾਦੀਆਂ ਦਾ ਟਾਈਮ ਹੋਵੇ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਆਪਣੇ ਲੈਣਾ। ਆ ਚੈੱਕ ਕਰ ਲਓ, ਜਿਹੜੇ ਬਾਰਾਂ ਬਾਰਾਂ ਸੌ ਚੌਦਾਂ ਚੌਦਾਂ ਸੌ ਦੇ ਸੂਟ ਆ, ਇੱਥੇ ਚਾਰ ਸੌ ਪੰਜਾਹ ਦੇ ਵਿੱਚ ਓਪਨ ਚੈਲੰਜ ਆ, ਲਿਖ ਕੇ ਲਾਇਆ ਆ ਕੱਲੇ ਕੱਲੇ ਸੂਟ ਤੇ। ਇਹ ਵੀ ਗੱਲ ਵੱਖਰੀ ਦੇਖਣ ਨੂੰ ਮਿਲੀ, ਹਰ ਇੱਕ ਸੂਟ ਤੇ ਰੇਟ ਲਿਖ ਕੇ ਲੱਗਾ ਆ।
ਬਿਲਕੁਲ ਰੇਟ ਲਿਖ ਕੇ ਲਿਖਾ। ਸਲਵਾਰ ਵਰਕ ਵਾਲਾ ਸੂਟ ਆ, ਫੋਟੋ ਵਾਲਾ ਡਿਜ਼ਾਈਨ ਆ, ਕੋਈ ਹਜ਼ਾਰ ਦਾ ਵੇਚੂ, ਕੋਈ ਬਾਰਾਂ ਸੌ ਦਾ, ਕੋਈ ਸੱਤ ਸੌ ਦਾ, ਕੋਈ ਅੱਠ ਸੌ ਦਾ।
ਹੂੰ
ਇੱਥੇ ਰੇਟ ਸਿਰਫ ਸਾਢੇ ਚਾਰ ਸੌ ਰੁਪਏ ਜੀ।
ਸੋ ਆ ਵੀ ਮੈਨੂੰ ਦੱਸੋ, ਪ੍ਰਿੰਟ ਵਾਲੇ ਸੂਟ ਹੈਗੇ ਆ, ਬਹੁਤ ਵੱਖੋ ਵੱਖਰੇ ਡਿਜ਼ਾਈਨ ਕਲਰ ਹੈਗੇ ਆ, ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ, ਕਿੰਨੇ ਦਾ ਸੂਟ ਪੈ ਜਾਂਦਾ ਇਹ?
ਦੇਖੋ ਜੀ ਕਾਟਨ ਦਾ ਸੂਟ ਆ, ਪਿਓਰ ਐਕਸਪੋਰਟ ਕਾਟਨ ਦੇ ਵਿੱਚ ਆ। ਸਾਰੇ ਸੂਟ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈਗਾ ਇਹ।
ਸਾਢੇ ਤਿੰਨ ਸੌ ਦਾ ਸੂਟ।
ਜਿੰਨਾ ਮਰਜ਼ੀ ਕੋਈ ਕਟਾ ਕੇ ਲੈ ਜਾਵੇ, ਵੱਡੇ ਥਾਣ ਆ, ਕੋਈ ਚਾਰ ਮੀਟਰ, ਪੰਜ ਮੀਟਰ, ਦਸ ਮੀਟਰ, ਸੱਤਰ ਰੁਪਏ ਮੀਟਰ, ਜਿੰਨਾ ਮਰਜ਼ੀ ਲੈ ਜਾਵੇ ਕੋਈ।
ਲਓ, ਜਿਹੜੇ ਬਾਜ਼ਾਰ 'ਚ ਅੱਠ ਸੌ, ਨੌ ਸੌ, ਹਜ਼ਾਰ ਦਾ, ਇੱਥੇ ਸਾਢੇ ਤਿੰਨ ਸੌ ਦੇਣਾ। ਜੇ ਤੁਸੀਂ ਹੋਰ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਇੱਥੇ ਤੁਹਾਨੂੰ ਮਿਲ ਜਾਣੇ ਆ ਪੰਜ ਸੌ ਪੰਜਾਹ ਦੇ ਵਿੱਚ। ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਆ, ਇਹ ਵੀ ਬੜੇ ਹੈਵੀ ਹੈਗੇ, ਪਰ ਰੇਟ ਪੰਜ ਸੌ ਪੰਜਾਹ ਸਿਰਫ
ਦੇਖੋ ਜੀ ਪਿਓਰ ਕਰੇਪ ਦੇ, ਖਾਦੀ ਸਿਲਕ ਦੇ ਸੂਟ ਜਿਹੜੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਦੇ ਮਿਲਦੇ, ਇੱਥੇ ਰੇਟ ਹੀ ਸਾਢੇ ਪੰਜ ਸੌ, ਕਿਉਂਕਿ ਰੁਪਈਏ ਹੀ ਦਸ ਲੈਣੇ, ਪ੍ਰੋਫਿਟ ਦਸ ਰੁਪਏ ਪ੍ਰੋਫਿਟ ਨਾਲ ਵੇਚਣੀ ਜੀ।
ਜੀ। ਸੋ ਇਹਦੇ ਵਿੱਚ ਡਿਜ਼ਾਈਨ ਤੁਸੀਂ ਦੇਖ ਲਓ, ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਤੁਸੀਂ ਹੈਂਡਲੂਮ ਦੇ ਵਿੱਚ ਬੈੱਡ ਸ਼ੀਟਸ ਲੈਣੀਆਂ, ਮੈਂ ਦੇਖਿਆ ਬੈੱਡ ਸ਼ੀਟਸ ਵੀ Wada Depot ਦੇ ਬ੍ਰਾਂਡ ਦੇ ਤੁਸੀਂ ਆਪਣੀ ਲਾਂਚ ਕੀਤੀਆਂ ਬਹੁਤ ਸਾਰੀਆਂ।
ਦੇਖੋ ਜੀ ਬੈੱਡ ਸ਼ੀਟ ਸਾਨੂੰ ਏਜੰਸੀਆਂ ਮਿਲ ਗਈਆਂ, ਆਪਣੇ ਰੇਟ ਤੇ, ਏਜੰਸੀ ਰੇਟ ਤੇ ਸਾਰਾ ਸਮਾਨ ਵਿਕਣਾ।
ਹੂੰ
ਤੁਹਾਨੂੰ ਪ੍ਰੋਫਿਟ ਉਹਦੇ ਵਿੱਚ ਵੀ ਪੰਜ ਤੋਂ ਦਸ ਰੁਪਏ ਲੈਣਾ, ਪ੍ਰੋਫਿਟ ਵੱਧ ਨਹੀਂ ਲੈਣਾ ਹੈਗਾ ਕਿਸੇ ਕੋ।
ਹੂੰ
ਕੁਆਂਟੀਟੀ ਸੇਲ ਕਰਨੀ ਆ, ਇਸ ਕਰਕੇ ਪ੍ਰੋਫਿਟ ਵੱਧ ਲੈਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਪੱਚੀ ਤੋਂ ਤੀਹ ਹਜ਼ਾਰ ਪੀਸ ਰੋਜ਼ ਦਾ ਵਿਕਦਾ ਜੀ।
ਸੋ ਬਹੁਤ ਸਾਰੇ ਕਸਟਮਰ ਹੈਵੀ ਸੂਟ ਵੀ ਲੈਣਾ ਚਾਹੁੰਦੇ, ਦੋ ਹਜ਼ਾਰ ਦਾ, ਪੰਜ ਹਜ਼ਾਰ ਦਾ, ਦਸ ਹਜ਼ਾਰ ਦਾ। ਉੱਪਰਲੀ ਰੇਂਜ ਕਿੰਨੇ ਤੱਕ ਹੈਗੀ ਆਪਣੇ ਕੋਲ?
ਸਾਡੇ ਕੋ ਢਾਈ ਸੌ ਰੁਪਏ ਤੋਂ ਸਟਾਰਟ ਹੋ ਕੇ ਚਾਲੀ ਪੰਤਾਲੀ ਹਜ਼ਾਰ ਦੀ ਰੇਂਜ ਤੱਕ ਵੈਰਾਈਟੀ ਆ, ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਅਸੀਂ ਆਪਣੀ।
ਰੈਡੀਮੇਡ 'ਚ ਸ਼ਰਾਰੇ ਗਰਾਰੇ ਲਹਿੰਗੇ ਵੀ ਹੈਗੇ ਆਪਣੇ ਕੋਲ।
ਦੇਖੋ ਜੀ, ਅੱਠ ਸੌ ਰੁਪਏ ਤੋਂ ਸ਼ਰਾਰੇ ਸਟਾਰਟ ਹੋ ਜਾਂਦੇ, ਸੱਤ ਸੌ ਅੱਠ ਸੌ ਤੋਂ ਸਟਾਰਟ ਹੋ ਕੇ ਸਾਡੇ ਕੋਲ ਪੈਂਤੀ ਚਾਲੀ ਹਜ਼ਾਰ ਦੀ ਰੇਂਜ ਤੱਕ ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ,
ਸੋ ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਇਆ ਕਿਰਾਇਆ ਚੱਲਦਾ, ਦੋ ਦੋ ਹਜ਼ਾਰ ਰੁਪਇਆ ਸਿਲਾਈ ਚੱਲਦੀ, ਪਰ ਇੱਥੇ ਰੈਡੀਮੇਡ ਸਟਿਚ ਕੀਤੇ ਸ਼ਰਾਰੇ ਗਰਾਰੇ ਸੱਤ ਅੱਠ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ। ਸੋ ਮੈਨੂੰ ਉਹ ਵੀ ਦਿਖਾ ਦਿਓ ਵੈਰਾਈਟੀ।
ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਜੀ, ਆ ਜਾਓ।
ਸੋ ਜੀ ਆਹ ਵੀ ਤੁਸੀਂ ਚੈੱਕ ਕਰ ਲਓ, ਜਿਹੜੇ ਹੈਵੀ ਸੂਟ ਜੰਗਲ ਡਿਜ਼ਾਈਨ ਹੈਗੇ ਤਿੰਨ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ ਦੇ ਵਿੱਚ, ਪਰ Wada Depot ਨੇ ਇਹ ਵੀ ਤੁਹਾਨੂੰ ਸਿਰਫ ਅੱਠ ਸੌ ਪਚਾਨਵੇਂ ਦੇ ਵਿੱਚ ਦੇਣਾ। ਇਹਦੇ ਨਾਲ ਦੁਪੱਟੇ ਵੀ ਬੜੇ ਸੋਹਣੇ ਆ, ਅੱਠ ਸੌ ਪਚਾਨਵੇਂ ਦੇ ਵਿੱਚ ਦੇ ਰਹੇ ਆ। ਜਿਹੜੇ ਸੋਨਾ ਚਾਂਦੀ ਤੁਸੀਂ ਸੂਟ ਲੈਂਦੇ ਹੋ, ਕੋਈ ਮੰਗਦਾ ਦੋ ਹਜ਼ਾਰ, ਬਾਈ ਸੌ, ਪੱਚੀ ਸੌ, ਤੁਸੀਂ ਇਹ ਰੇਟ ਚੈੱਕ ਕਰ ਲਓ, ਕੱਲੇ ਕੱਲੇ ਦੇ ਰੇਟ ਲਿਖ ਕੇ ਲਾਇਆ, ਸਿਰਫ ਅੱਠ ਸੌ ਪੰਜਾਹ ਰੁਪਏ ਦੇ ਵਿੱਚ ਦੇਣਾ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਹੈਗੇ ਆ। ਜੇਕਰ ਤੁਸੀਂ ਚਾਹੁੰਦੇ ਵੀ ਤੁਹਾਨੂੰ ਚਾਹੀਦੇ ਆ ਬੁਟੀਕ ਵਾਲੇ ਪੀਸ ਚਾਹੀਦੇ, ਹੈਵੀ ਹੈਵੀ ਚੀਜ਼ਾਂ ਜਿਹੜੇ ਪੰਜ ਪੰਜ ਹਜ਼ਾਰ ਰੁਪਇਆ ਤੁਸੀਂ ਬਾਜ਼ਾਰਾਂ 'ਚ ਦੇ ਕੇ ਆਉਂਦੇ ਆ, ਆਹ ਦੇਖੋ ਉਹਦੇ ਨਾਲ ਦੀਆਂ ਸੇਮ ਚੀਜ਼ਾਂ ਤੁਸੀਂ ਚੈੱਕ ਕਰ ਲਓ, ਇਹ ਵੀ ਤੁਹਾਨੂੰ ਅੱਠ ਸੌ ਪਚਾਨਵੇਂ ਦੇ ਵਿੱਚ ਸੂਟ ਇੱਥੋਂ ਦੇ ਦੇਣਾ ਹੈਗਾ।
ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਸੂਟ ਆ ਚੁੱਕੇ ਹੈਗੇ, ਅਲੱਗ-ਅਲੱਗ ਆਰਟੀਕਲ ਆ ਚੁੱਕੇ। ਨਾਲ ਦੇਖੋ ਪੂਰਾ ਫਰੰਟ ਹੈਵੀ ਆ ਚੁੱਕਾ ਤੇ ਨਾਲ ਦੇਖੋ ਘੇਰੇ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ, ਜਿਹੜਾ ਬਾਹਰ ਤੁਹਾਨੂੰ ਮਿਲਦਾ ਹੈਗਾ ਪੱਚੀ ਛੱਬੀ ਸੌ ਦਾ, ਆਪਾਂ ਦੇ ਸਿਰਫ ਬਾਰਾਂ ਸੌ ਤੇ ਪੰਜਾਹ ਰੁਪਏ ਵਿੱਚ।
ਦੇਖੋ ਬਾਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਬਹੁਤ ਤਰ੍ਹਾਂ ਦੇ ਆਰਟੀਕਲ ਮਿਲ ਜਾਣੇ। ਇਹਦੇ ਵਿੱਚ ਕਲਰ ਵੀ ਦੇਖੋ, ਦੇਖੋ ਬਹੁਤ ਲਗਜ਼ਰੀ ਚੀਜ਼ਾਂ, ਹੈਵੀ ਚੀਜ਼ਾਂ ਜਿਹੜੀਆਂ ਪੈਂਤੀ ਸੌ, ਅਠੱਤੀ ਸੌ, ਚਾਰ ਚਾਰ ਹਜ਼ਾਰ, ਪਰ ਬਾਰਾਂ ਸੌ ਪੰਜਾਹ ਦੇ ਵਿੱਚ। ਨਾਲ ਆਹ ਦੇਖੋ ਤੁਸੀਂ ਇਹਦੇ ਵਿੱਚ ਦੁਪੱਟੇ ਵੀ ਦੇਖੋ, ਬਹੁਤ ਸੋਹਣੇ ਲਗਜ਼ਰੀ ਦੁਪੱਟੇ, ਕੱਪੜਾ ਵੀ ਬੜਾ ਇਹਦੇ ਵਿੱਚ ਸੋਹਣਾ ਤੇ ਰੰਗ ਬਹੁਤ ਹੈਗੇ ਆ।
ਆ ਦੇਖੋ ਗਲਾਸ ਫੈਬਰਿਕ ਤੁਹਾਡੇ ਵਾਸਤੇ ਆ ਚੁੱਕਾ ਹੈਗਾ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਲਾਈਟ ਤੋਂ ਲਾਈਟ ਕਲਰ ਆ ਚੁੱਕਾ, ਡਾਰਕ ਤੋਂ ਡਾਰਕ ਅੱਜ ਪੂਰਾ ਹੈਵੀ ਆ ਚੁੱਕਾ। ਨਾਲ ਦੇਖੋ ਨੈਕ ਵੀ ਕਿੰਨਾ ਵਧੀਆ ਬਣਿਆ ਹੈਗਾ ਤੇ ਨਾਲ ਪੂਰਾ ਫਰੰਟ ਹੈਵੀ ਤੇ ਨਾਲ ਦੇਖੋ ਘੇਰਾ ਕਿੰਨਾ ਵਧੀਆ ਬਣਿਆ ਹੈਗਾ। ਗੱਲ ਕਰ ਲਈਏ ਆਪਾਂ ਨਾਲ ਚੁੰਨੀ ਦੀ ਵੀ, ਨਾਲ ਦੇਖੋ ਚੁੰਨੀ ਵੀ ਕਿੰਨੀ ਵਧੀਆ ਆ ਚੁੱਕੀ ਹੈਗੀ, ਸਿਰਫ ਬਾਰਾਂ ਸੌ ਪੰਜਾਹ 'ਚ ਲੈ ਕੇ ਆ ਸਕਦੇ ਕਿ ਬਾਹਰ ਅਠਾਰਾਂ ਸੌ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਦਾ ਹੈਗਾ।
ਸੋ ਜਿਹੜੇ ਸਾਡੇ ਕੋਲ Canada, America, England, N R I customer ਜਾਂ ਸ਼ਹਿਰਾਂ ਵਾਲੇ ਜਾਂ ਪਿੰਡਾਂ ਵਾਲੇ ਜਿਹੜੇ ਕਹਿੰਦੇ ਤੁਹਾਨੂੰ ਹੈਵੀ ਚੀਜ਼ਾਂ ਚਾਹੀਦੀਆਂ, ਆਹ ਤੁਸੀਂ ਸੂਟ ਚੈੱਕ ਕਰ ਲਓ, ਪੂਰਾ ਲੱਦਿਆ ਪਿਆ ਸੂਟ ਆ। ਪਚਵੰਜਾ ਸੌ, ਛੇ ਹਜ਼ਾਰ, ਪੈਂਹਠ ਸੌ ਬਾਜ਼ਾਰਾਂ ਦੇ ਰੇਟ ਇਦਾਂ ਆ। ਬਾਜੂ ਤੇ ਵੀ ਕੰਮ ਆ, ਫਰੰਟ ਵੀ ਹੈਵੀ, ਦੁਪੱਟਾ ਵੀ ਆ, ਦੇਖੋ ਗਲੇ ਤੇ ਵੀ ਬੜਾ ਸੋਹਣਾ ਕੰਮ। ਇੱਥੇ ਰੇਟ ਹੈਗਾ ਸਿਰਫ ਦੋ ਹਜ਼ਾਰ ਪਚਾਨਵੇਂ, ਦੋ ਹਜ਼ਾਰ ਪਚਾਨਵੇਂ ਦੇ ਵਿੱਚ ਆ ਸੂਟ ਦੇਣਾ। ਬਾਜ਼ਾਰ 'ਚ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ। ਦੁਪੱਟਾ ਵੀ ਨਾਲ ਬਹੁਤ ਸੋਹਣਾ ਤਿਆਰ ਕੀਤਾ ਇਹਦੇ।
ਸੋ ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ। ਚੰਗੀ ਤਰ੍ਹਾਂ ਸੂਟ ਦੇਖੋ, ਬਾਹਰ ਕੋਈ ਮੰਗਦਾ ਹੈਗਾ ਆ ਸਤਾਈ ਸੌ, ਕੋਈ ਮੰਗਦਾ ਅਠਾਈ ਸੌ, ਕੋਈ ਮੰਗਦਾ ਤਿੰਨ ਹਜ਼ਾਰ ਰੁਪਈਆ। ਪੂਰਾ ਫਰੰਟ ਹੈਵੀ ਆ ਚੁੱਕਾ। ਨਾਲ ਦੇਖੋ ਕਿੰਨਾ ਪਿਆਰਾ ਵਰਕ ਆ ਚੁੱਕਾ, ਫਰੰਟ ਦੇਖੋ ਤੇ ਨਾਲ ਦੇਖੋ ਬੈਕ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਤੁਸੀਂ ਜਲਦੀ ਜਲਦੀ Wada Depot Banga ਤੋਂ ਆਪਣਾ ਲੈ ਕੇ ਜਾ ਸਕਦੇ ਕਿ। ਨਾਲ ਦੇਖੋ ਬਾਟਮ ਕਿੰਨੀ ਵਧੀਆ ਪਲੇਨ ਬਾਟਮ ਆ ਚੁੱਕੀ ਹੈਗੀ ਆ, ਨਾਲ ਦੁਪੱਟਾ ਕਿੰਨਾ ਖੁੱਲ੍ਹਾ ਡੁੱਲਾ ਆ ਚੁੱਕਾ। ਕਲਰ ਤੁਹਾਨੂੰ ਛੇ ਤੋਂ ਸੱਤ ਮਿਲਣੇ ਹੈਗੇ ਆ, ਰੇਟ ਸਿਰਫ ਪੱਚੀ ਸੌ ਤੇ ਪਚਾਨਵੇਂ ਰੁਪਏ।
ਆਹ ਦੇਖੋ ਜੀ ਓਵਰਲੋਡਡ ਸੂਟ ਤੁਹਾਨੂੰ ਦਿਖਾ ਰਹੇ ਆ। ਦੇਖੋ ਸਾਰਾ ਫਰੰਟ ਹੈਵੀ ਦੇ ਵਿੱਚ ਪ੍ਰੋਪਰ ਡਿਜ਼ਾਈਨਰ ਚੀਜ਼ ਹੈ ਨਾ। ਨਾਲ ਆ ਦੇਖੋ ਪੌਂਚਿਆਂ ਦੇ ਵੀ ਕੰਮ ਕੀਤਾ ਆ, ਦੁਪੱਟਾ ਵੀ ਨਾਲ ਬੜਾ ਡਿਜ਼ਾਈਨਰ ਆ। ਇਹ ਨਾ ਅਸੀਂ ਪੰਜ ਹਜ਼ਾਰ ਨਾ ਪਚਵੰਜਾ ਸੌ ਕੁਛ ਨਹੀਂ ਲੈਣਾ, ਇਹ ਤੁਹਾਨੂੰ ਸਿਰਫ ਇੱਕੀ ਸੌ ਪਚਾਨਵੇਂ ਦੇ ਵਿੱਚ ਦੇ ਦੇਣਾ। ਪੌਂਚਿਆਂ ਦੇ ਵਰਕ ਆ, ਗਲਾ ਵੀ ਹੈਵੀ, ਫਰੰਟ ਵੀ ਹੈਵੀ, ਦੁਪੱਟਾ ਵੀ ਨਾਲ ਬੜਾ ਲਗਜ਼ਰੀ ਆ।
ਆਹ ਦੇਖੋ ਤੁਹਾਡੇ ਵਾਸਤੇ ਕਿੰਨਾ ਪਿਆਰਾ ਆਰਟੀਕਲ ਆ ਚੁੱਕਾ ਹੈਗਾ। ਨੈਕ ਦੇ ਉੱਪਰ ਕਿੰਨੇ ਕਿੰਨੇ ਸੋਹਣੇ ਪੀਕੌਕ ਬਣੇ ਹੈਗੇ, ਨਾਲ ਫਰੰਟ ਤੇ ਬਣੇ ਹੈਗੇ ਤੇ ਨਾਲ ਦੇਖੋ ਬਾਜੂ ਵਰਕ ਆ ਚੁੱਕਿਆ ਨਾਲ, ਤੇ ਨਾਲ ਦੇਖੋ ਕਿੰਨਾ ਵਧੀਆ ਦੁਪੱਟਾ ਵੀ ਆ ਚੁੱਕਾ ਹੈ। ਸਿਰਫ ਬਾਈ ਸੌ ਤੇ ਪਚਾਨਵੇਂ ਲੈ ਕੇ ਜਾ ਸਕਦੇ ਹੈਗੇ ਆ।
ਸੋ ਇਦਾਂ ਦੇ ਸਾਡੇ ਕੋਲ ਹੋਰ ਵੀ ਬਹੁਤ ਸਾਰੀਆਂ ਵੈਰਾਈਟੀਆਂ ਮਿਲ ਜਾਣੀਆਂ, ਕੋਈ ਬਾਰਾਂ ਸੌ, ਕੋਈ ਚੌਦਾਂ ਸੌ। ਆਹ ਦੇਖੋ ਚੌਦਾਂ ਸੌ ਪਚਾਨਵੇਂ ਦੇ ਵਿੱਚ ਆਰਟੀਕਲ ਤੁਹਾਨੂੰ ਦਿਖਾ ਰਹੇ ਆ।
ਚੌਦਾਂ ਸੌ ਪਚਾਨਵੇਂ ਚ ਨਾ ਕਿਸੇ ਨੇ ਦਿੱਤਾ, ਨਾ ਕਿਸੇ ਤੋਂ ਦੇ ਹੋਣਾ। ਇਹਦੇ ਵਿੱਚ ਤਾਂ ਹੈਗੀ ਆ, ਤੁਸੀਂ ਆ ਦੇਖੋ, ਘੁੰਮ ਕੇ ਦੇਖ ਲਓ, ਹਰ ਇੱਕ ਤਰ੍ਹਾਂ ਦਾ ਆਰਟੀਕਲ। ਤੁਸੀਂ ਦੋ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ, ਅੱਠ ਹਜ਼ਾਰ, ਦਸ ਦਸ ਹਜ਼ਾਰ ਤੱਕ ਦੇ ਵੀ ਸੂਟ ਲੈਣੇ ਆ, ਉਹ ਤੁਹਾਨੂੰ ਇੱਥੋਂ ਮਿਲ ਜਾਣੇ ਆ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਚੌਦਾਂ ਸੌ ਪਚਾਨਵੇਂ ਦੀ ਰੇਂਜ ਦੇ ਵਿੱਚ ਜਿਹੜੇ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਰੁਪਏ ਸੂਟ ਤੁਸੀਂ ਲੈਂਦੇ ਹੋ, ਇੱਥੇ ਆ ਜਾਓ, ਚੌਦਾਂ ਸੌ ਪਚਾਨਵੇਂ ਦੇਣਾ। ਵੱਡਾ ਫਾਇਦਾ ਕੀ ਹੈ? ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਇਆ, ਇੱਥੇ ਲੁੱਟ ਕੋਈ ਨਹੀਂ ਹੁੰਦੀ, ਹਰ ਕਿਸੇ ਦੇ ਵੱਡੇ ਫਾਇਦੇ ਆ। ਆ ਸਾਰਾ ਹੀ ਕਾਊਂਟਰ ਚੌਦਾਂ ਸੌ ਪਚਾਨਵੇਂ ਦਾ, ਇਹਦੇ ਵਿੱਚ ਤੁਸੀਂ ਰੰਗ ਜਿਹੜਾ ਮਰਜ਼ੀ ਲੈ ਜਾਓ। ਮਤਲਬ ਤਿੰਨ ਤਿੰਨ ਗੁਣਾ ਰੇਟ ਤਾਂ ਬਾਜ਼ਾਰ ਨਾਲੋਂ Wada Depot ਦੇ ਘੱਟ ਆ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਇਆ, ਨਾ ਵੱਧ ਨਾ ਘੱਟ, ਕਮਾਲ ਕੀਤੀ ਹੋਈ ਆ।
ਤੇ ਆ ਵੀ ਦੇਖੋ ਕਿੰਨਾ ਹੁਣ ਹੁਣ ਵਾਸਤੇ ਸੂਟ ਆ ਚੁੱਕਾ ਯੈਲੋ ਕਲਰ, ਕੁੜੀਆਂ ਹੈਗਾ ਅੱਜ ਕੱਲ੍ਹ ਟ੍ਰੈਂਡਿੰਗ ਸੂਟ ਹੈਗਾ। ਕਹਿੰਦੇ ਜੀ ਜਾਗੋ ਦੇ ਪਾਉਣੇ, ਇੱਕੋ ਜਿਹਾ ਸੂਟ ਪਾਉਣੇ, ਸਾਨੂੰ ਯੈਲੋ ਸੂਟ ਚਾਹੀਦੇ। ਇਦਾਂ ਦੇ ਸੂਟ ਲੈਣੇ ਤਾਂ Wada Depot Banga ਆ ਸਕਦੇ ਆ। ਆਹ ਦੇਖੋ ਕੁੜੀਆਂ ਵਾਸਤੇ ਕਿੰਨਾ ਸੋਹਣਾ ਆ ਚੁੱਕਾ ਹੈਗਾ ਯੈਲੋ ਸੂਟ। ਇਦਾਂ ਤੁਸੀਂ ਸੂਟ ਲੈਣੇ ਵਧੀਆ ਵਧੀਆ, Wada Depot Banga ਆ ਸਕਦੇ ਆ। ਇਹ ਨਹੀਂ ਕਿ ਦੋ ਹਜ਼ਾਰ ਪੱਚੀ ਸੌ ਵੀ ਆਪਾਂ ਚੌਦਾਂ ਸੌ ਪਚਾਨਵੇਂ ਦੇਣਾ ਹੈਗਾ। ਜੇ ਸਾਡੀ ਕੋਈ ਨਵੀਂ ਨਵੀਂ ਅਪਡੇਟ ਦੇਖਣੀ, ਪੇਜ ਨੂੰ ਸਾਡੇ Wada Depot ਨੂੰ ਫੋਲੋ ਕਰ ਸਕਦੇ ਆ ਇੰਸਟਾਗ੍ਰਾਮ, YouTube, Facebook ਤੇ, ਤੇ ਹਰ ਤਰ੍ਹਾਂ ਤਰ੍ਹਾਂ ਦੀ ਆਪਾਂ ਨਵੀਂ ਨਵੀਂ ਅਪਡੇਟ ਪਾਈ ਹੁੰਦੀ ਹੈਗੀ ਹੈ।
ਦੇਖੋ, ਸਾਡੇ ਕੋਲ ਸੱਤ ਸੌ ਰੁਪਏ, ਅੱਠ ਸੌ ਰੁਪਏ, ਨੌ ਸੌ ਰੁਪਏ ਤੋਂ ਸ਼ਰਾਰਾ, ਗਰਾਰਾ, ਲਹਿੰਗਾ, ਗੌਨ ਡਰੈਸ ਸ਼ੁਰੂ ਹੋ ਜਾਂਦਾ। ਪਰ ਜੇ ਤੁਸੀਂ ਉਦੋਂ ਉੱਪਰ ਲਗਜ਼ਰੀ ਵੈਰਾਈਟੀ ਲੈਣੀ ਆ ਤੇ ਉਹ ਵੀ ਤੁਹਾਨੂੰ ਇੱਥੋਂ ਦੋ ਹਜ਼ਾਰ, ਬਾਈ ਸੌ, ਪੱਚੀ ਸੌ, ਪੈਂਤੀ ਸੌ, ਚਾਰ ਹਜ਼ਾਰ ਇਦਾਂ ਮਿਲ ਜਾਣੇ ਆ। ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਵਧੀਆ ਮਿਲ ਜਾਣੇ ਆ। ਤੁਸੀਂ ਵਾਈਟ, ਬਲੈਕ ਲੈਣਾ, ਪਿੰਕ ਲੈਣਾ, ਇਦਾਂ ਹੀ ਆ। ਦੇਖੋ, ਸਵੇਰ ਦੇ ਸਾਢੇ ਅੱਠ ਵਜੇ ਆ, ਸਵੇਰ ਤੋਂ ਹੀ ਇੱਥੇ ਕਸਟਮਰ ਆਉਣੇ ਸ਼ੁਰੂ ਹੋ ਜਾਂਦੇ ਆ। ਲੋਕ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਦੂਰੋਂ ਦੂਰੋਂ ਆ ਰਹੇ ਆ। ਕਿਉਂ ਆਉਂਦੇ ਆ? ਸਿਰਫ ਇਸ ਕਰਕੇ ਕਿਉਂਕਿ ਇੱਥੇ ਰੇਟ ਬਹੁਤ ਘੱਟ ਆ, ਕੱਪੜੇ ਦੀ ਕੁਆਲਿਟੀ ਬਹੁਤ ਵਧੀਆ ਆ। ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਸਤਾਰਾਂ ਅਠਾਰਾਂ ਹਜ਼ਾਰ ਰੁਪਏ 'ਚ ਮਿਲ ਜਾਂਦਾ। ਇਦਾਂ ਦੇ ਸੂਟ ਜਿਹੜੇ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਲੈਂਦੇ ਹੋ, ਇੱਥੇ ਤੁਹਾਨੂੰ ਸਿਰਫ ਬਾਰਾਂ ਸੌ ਪੰਜਾਹ ਦੇ ਵਿੱਚ ਮਿਲ ਜਾਂਦੇ ਆ। ਹਜ਼ਾਰ ਹਜ਼ਾਰ, ਅੱਠ ਅੱਠ ਸੌ, ਨੌ ਨੌ ਸੌ ਵਾਲੇ ਸੂਟ ਤਿੰਨ ਸੌ ਪੰਜਾਹ 'ਚ ਮਿਲਦੇ। ਇਸ ਲਈ ਲੋਕ ਆ ਰਹੇ ਆ, ਤੁਸੀਂ ਵੀ ਆ ਜਾਓ, ਬਹੁਤ ਵੱਡੇ ਫਾਇਦੇ। Wada Depot Banga ਤੁਹਾਡੇ ਘਰ ਆ। ਕੈਮਰਾ ਮੰਗਲ ਸਿੰਘ ਦੇ ਨਾਲ Hardip Singh Taggar, Saanjh Tv, Banga.